Hello students, welcome to SAAVAL CLASSES. ਮੈਂ Sahil sir SAAVAL CLASSES ਤੋਂ। ਤਾਂ ਸਟੂਡੈਂਟਸ, ਇਹ ਵੀਡੀਓ ਸਪੈਸ਼ਲ ਮੈਂ ਸਟੂਡੈਂਟ ਲਈ ਹੀ ਬਣਵਾਈ ਹੈ ਤੇ ਖਾਸ ਕਰਕੇ ਉਹਨਾਂ ਵੋਟਰਾਂ ਲਈ ਜਿਹੜੇ ਫਸਟ ਟਾਈਮ ਵੋਟਰ ਹਨ। SAAVAL CLASSES ਨੇ ਕੱਲ ਚੁਣਾਵ ਦੀ ਛੁੱਟੀ ਕੀਤੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, 1 ਤਰੀਕ ਨੂੰ ਆਪਣੇ ਪੰਜਾਬ ਦੇ ਅੰਦਰ ਹੁਣ ਚੁਣਾਵ ਨੇ, ਹੈਨਾ? ਤਾਂ 1 ਤਰੀਕ ਦੀ ਛੁੱਟੀ ਵੀ ਹੈ। ਛੁੱਟੀ ਨੂੰ ਆਪਾਂ ਬਹੁਤ ਸਾਰੇ ਕੰਮ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਆਪਾਂ ਮਤਦਾਨ ਕਰਨਾ ਹੈ, ਉਸ ਤੋਂ ਬਾਅਦ ਜਲਪਾਨ ਕਰਨਾ ਹੈ। ਠੀਕ ਹੈ? ਭੋਜਨ ਮਤਦਾਨ ਤੋਂ ਬਾਅਦ ਹੀ ਕਰਨਾ ਹੈ। ਮਤਦਾਨ, VOTING right ਇੱਕ ਬਹੁਤ ਬੜੀ ਜ਼ਿੰਮੇਵਾਰੀ ਹੈ ਆਪਣੀ ਜਿਹੜੀ ਹੈ। ਤੁਹਾਡੇ ਵਿੱਚੋਂ ਮੈਕਸਿਮਮ ਜਿਹੜੇ ਮੇਰੇ ਸਟੂਡੈਂਟ ਨੇ, ਕਾਫੀ ਸਾਰੇ ਫਸਟ ਟਾਈਮ ਵੋਟਰ ਵੀ ਨੇ ਤੇ ਕਾਫੀ ਸਾਰਿਆਂ ਨੇ ਪਹਿਲੇ ਵੀ ਵੋਟ ਕਰ ਚੁੱਕੇ ਨੇ। ਇਹ ਛੁੱਟੀ ਜਿਹੜੀ ਸਰਕਾਰ ਨੇ ਦਿੱਤੀ ਹੈ ਜਾਂ SAAVAL CLASSES ਨੇ ਵੀ ਕੱਲ ਛੁੱਟੀ ਕੀਤੀ ਹੈ, ਇਹ ਛੁੱਟੀ ਸਿਰਫ ਇੱਕ ਛੁੱਟੀ ਨਹੀਂ ਹੈ, ਇਹ ਛੁੱਟੀ ਇੱਕ ਜ਼ਿੰਮੇਵਾਰੀ ਹੈ। ਆਪਾਂ ਵੋਟ ਦੇਣ ਜਾਵਾਂਗੇ ਤੇ ਨਾਲ ਨਾਲ ਆਪਣੇ ਘਰਦਿਆਂ ਨੂੰ, ਆਪਣੇ ਆਸ ਪੜੋਸ ਨੂੰ ਵੀ ਨਾਲ ਲੈ ਕੇ ਜਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹੈ, ਇਹ ਜਿਹੜੀ ਹੁਣ ਸਦੀ ਚੱਲ ਰਹੀ ਹੈ, ਇਹ ਹਿੰਦੁਸਤਾਨ ਦੀ ਇੱਕ ਬਹੁਤ ਤਰੱਕੀ ਵਾਲੀ ਸਦੀ ਚੱਲ ਰਹੀ ਹੈ। ਇਸ ਸਦੀ ਦੇ ਅੰਦਰ, ਇਸ ਤਰੱਕੀ ਦੇ ਅੰਦਰ ਆਪਣਾ ਵੀ ਕੁਝ ਯੋਗਦਾਨ ਹੋ ਸਕਦਾ ਹੈ, ਉਹ ਆਪਾਂ ਵੋਟ ਕਰਕੇ ਹੀ ਕਰ ਸਕਦੇ ਹਾਂ। VOTING right ਇੱਕ ਬਹੁਤ ਵੱਡਾ ਰਾਈਟ ਹੁੰਦਾ ਹੈ। ਲੋਕ ਸਭਾ ਚੋਣਾਂ ਰਾਸ਼ਟਰੀ ਹਿੱਤ ਲਈ ਬਹੁਤ ਮਹੱਤਵਪੂਰਨ ਹੈ। ਇਸ ਲਈ ਵੋਟ ਕਰਦੇ ਵਾਰੀ ਆਪਣੇ ਰਾਸ਼ਟਰ ਨੂੰ ਸਰਵੋਪਰੀ ਰੱਖਦੇ ਹੋਏ, ਆਪਣੇ ਦੇਸ਼ ਨੂੰ ਸਭ ਤੋਂ ਉੱਤੇ ਰੱਖਦੇ ਹੋਏ ਤੁਸੀਂ ਵੋਟ ਜ਼ਰੂਰ ਕਰਨ ਜਾਓਗੇ ਤੇ ਬਾਕੀਆਂ ਨੂੰ ਵੀ ਮੋਟੀਵੇਟ ਤੁਸੀਂ ਜ਼ਰੂਰ ਕਰੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਭਾਰਤ ਦੁਨੀਆ ਦੀ ਸਭ ਤੋਂ ਵੱਡੀ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਲਗਭਗ 100 ਕਰੋੜ, ਥੋੜੇ ਜਿਹੇ ਘੱਟ, ਇੱਥੇ ਵੋਟਰ ਹਨ, ਜਿਹੜੇ ਪੂਰੀ ਦੁਨੀਆ ਦੇ ਅੰਦਰ ਸਭ ਤੋਂ ਵੱਧ ਹਨ। ਇਹ ਉਸ ਮਹਾਕੁੰਭ ਲਈ ਇੱਕ VOTING ਹੈ, ਤਾਂ ਅਸੀਂ ਵੀ ਉਸ ਦੇ ਅੰਦਰ ਆਪਣਾ ਸਹਿਯੋਗ ਜ਼ਰੂਰ ਪਾਵਾਂਗੇ। ਤਾਂ ਪੋਲਿੰਗ ਬੂਥ ਜਾਣਾ ਹੈ ਆਪਾਂ ਨੇ ਤੇ ਸਾਡਾ ਇੱਕ ਵੋਟ ਵੀ ਬਹੁਤ ਮਾਇਨੇ ਰੱਖਦਾ ਹੈ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਜੇ ਮੈਂ ਇੱਕ ਵੋਟ ਨਾ ਕਰਨ ਜਾਵਾਂਗਾ ਤਾਂ ਉਸ ਦੇ ਨਾਲ ਕੀ ਫਰਕ ਪੈ ਸਕਦਾ ਹੈ। ਇਤਿਹਾਸ ਗਵਾਹ ਹੈਗਾ ਹੈ, ਅਸੀਂ ਸਿਆਲਕੋਟ ਹਾਰਿਆ ਸੀਗਾ ਐਸੇ ਕਰਕੇ ਕਿ ਜਿਹੜੇ ਇਹਨੂੰ ਹਿੰਦੁਸਤਾਨ 'ਚ ਸ਼ਾਮਿਲ ਕਰਨਾ ਚਾਹੁੰਦੇ ਸੀਗੇ, ਉਹ ਵੋਟ ਨਹੀਂ ਕਰਨ ਗਏ। ਉਹਨਾਂ ਦੀ ਗਿਣਤੀ ਵੀ ਵੱਧ ਸੀਗੀ। ਹਰੇਕ ਨੂੰ ਲੱਗਿਆ ਕਿ ਮੇਰੇ ਇੱਕ ਵੋਟ ਨਾਲ ਕੀ ਫਰਕ ਪੈਂਦਾ ਹੈ। ਤਾਂ every single vote count. Your vote is your future.
ਤੁਹਾਡਾ ਵੋਟ ਤੁਹਾਡਾ ਫਿਊਚਰ ਹੈ, ਫਿਊਚਰ ਹੈ। ਇਹ ਜਿਹੜਾ ਸਾਡਾ ਭਵਿੱਖ ਤੈਅ ਕਰੇਗਾ, ਇਹ ਸਾਡਾ ਵੋਟ ਹੀ ਤੈਅ ਕਰੇਗਾ। Your vote counts. ਤੁਹਾਡਾ ਜਿਹੜਾ ਮਤ ਦਿੱਤਾ ਜਾਏਗਾ ਨਾ, ਉਹ ਮਹੱਤਵ ਰੱਖੇਗਾ, ਉਹਦੀ ਇੰਪੋਰਟੈਂਸ ਪੂਰੀ ਰੱਖੇਗੀ। ਤੇ ਇਹ ਜਿਹੜਾ ਰਾਈਟ ਟੂ ਵੋਟ ਹੈ, ਸਾਨੂੰ ਅਧਿਕਾਰ ਮਿਲਿਆ ਹੈ, ਇਹਦਾ ਸਾਨੂੰ ਪੂਰਾ ਪੂਰਾ ਪ੍ਰਯੋਗ ਕਰਨਾ ਚਾਹੀਦਾ ਹੈ। ਰਾਸ਼ਟਰ ਹਿੱਤ ਵਿੱਚ ਜ਼ਰੂਰ ਮਤਦਾਨ ਕਰੋ, ਸਾਰਿਆਂ ਨੂੰ ਮੋਟੀਵੇਟ ਕਰੋ, ਜ਼ਰੂਰ VOTING ਕਰਕੇ ਆਓ। Thank you very much. ਇਸ ਵੀਡੀਓ ਨੂੰ ਆਪਣੇ ਦੋਸਤਾਂ ਵਿੱਚ ਤੇ ਆਪਣੇ ਜਾਣਕਾਰਾਂ ਵਿੱਚ ਤੇ ਗਰੁੱਪਸ ਵਿੱਚ ਜ਼ਰੂਰ ਸ਼ੇਅਰ ਕਰੋ। Thank you.